ਲਓ ਬਈ ਆ ਜਾਓ, ਤੇ ਸਰਮੇ ਨੇ ਨਜਾਇਜ਼ ਹੀ ਵੱਡਾ ਆਫਰ ਦੇਤਾ ਇੱਕ ਹਜ਼ਾਰ ਚ। ਫਿਰ ਸਰਮੇ ਕਿੰਨੇ?
ਛੇ ਪੀਸ ਬਾਈ,
ਪਹਿਲਾਂ ਹੁਣ ਨਵਾਂ ਸ਼ੋਰੂਮ ਦੇ ਦਰਸ਼ਨ ਕਰਾਉਣੇ ਆ, ਬਾਕੀ ਗੱਲਾਂ ਬਾਅਦ ਚ ਆ ਜਾਓ। ਮਾਰਦੇ ਕਰਾਂ ਕੈਮਰਾ। ਤੇ ਸਰਮੇ ਜਿਹੜਾ ਚਾਰ ਸਾਲ ਪਹਿਲਾਂ ਰੇਟ ਸੀ ਉਹੀ ਰੇਟ ਆ?
ਉਹੀ ਰੇਟ ਆ ਬਾਈ।
ਹਾਂ,
ਤੇ ਨਵਾਂ ਸ਼ੋਰੂਮ ਬਣਾਉਣ ਦੀ ਖੁਸ਼ੀ ਦੇ ਵਿੱਚ ਬਾਈ ਆ ਟਰੈਕ ਸੂਟ ਕਰਤੇ ਆਪਾਂ ਹਜ਼ਾਰ ਦੇ ਤਿੰਨ ਬਾਈ, ਹਜ਼ਾਰ ਦੇ ਤਿੰਨ, ਪੰਦਰਾਂ ਸੌ ਰੁਪਏ ਤਿੰਨ, ਇੱਕ ਮਹੀਨਾ ਆਫਰ।
ਹਜ਼ਾਰ ਦੇ ਤਿੰਨ। ਪਹਿਲਾਂ ਪੰਦਰਾਂ ਸੌ ਦਿੰਦੇ ਸੀ, ਉਹ ਤੈਨੂੰ ਬਚੂਗੀ ਆ ਸ਼ੋਰੂਮ ਤੇ ਹੀ ਬਾਹਲੇ ਪੈਸੇ ਲਾਤੇ।
ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਐ ਸਮਝ ਲਾਂਗੇ ਮਹਿੰਗਾ ਲੈ ਲਿਆ ਚਾਰ ਪੰਜ ਲੱਖ ਰੁਪਈਆ, ਇਹ 'ਚ ਕੀ ਆ, ਚੱਕਰੀ ਚੱਕਰੀ ਨਹੀਂ ਕੋਈ।
ਹਾਂ, ਕੋਈ ਚੱਕਰ ਹੀ ਨਹੀਂ। ਤੇ ਇੱਕ ਗੱਲ ਹੋਰ ਆ, ਕਹਿੰਦਾ ਮੈਂ ਪ੍ਰਮੋਸ਼ਨ ਤੇ ਪੈਸੇ ਨਹੀਂ ਲਾਉਣੇ, ਤੇ ਮੈਂ ਕਹਿੰਦਾ ਵੀ ਕੱਪੜੇ ਹੀ ਸਸਤੇ ਕਰ ਦੂੰ ਸ਼ਰਮਾ ਕਹਿੰਦਾ।
ਕੱਪੜੇ ਸਸਤੇ ਕਰ ਦਿੰਦੇ ਵੀਰੇ। ਲੋਰਾਂ ਆ ਗਈਆਂ ਹਜ਼ਾਰ ਦੀਆਂ ਛੇ, ਜਿਹੜੀ ਮਰਜ਼ੀ ਲੋਰ ਚੱਕ ਲਓ, ਹਜ਼ਾਰ ਦੀਆਂ ਛੇ ਆ ਟੇਬਲ ਦੇ ਵਿੱਚ, ਹਜ਼ਾਰ ਦੀਆਂ ਛੇ, ਠੀਕ ਹੈ।
ਹਾਂ, ਹਜ਼ਾਰ ਦੀਆਂ ਛੇ। ਲੈ ਕੈਮਰਾ ਘੁਮਾਈ ਚੱਲ ਜੋਤ।
ਤੇ ਸ਼ਰਟਾਂ ਆ ਗਈਆਂ ਬਾਈ, ਆ ਜਿੰਨੀਆਂ ਵੀ ਸ਼ਰਟਾਂ ਪਈਆਂ ਨੇ ਕਾਟਨ ਦੀ ਸ਼ਰਟਾਂ ਹਜ਼ਾਰ ਦੀਆਂ ਛੇ ਬਾਈ, ਹਜ਼ਾਰ ਦੀਆਂ ਛੇ ਸ਼ਰਟਾਂ।
ਹਾਂ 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 ਹਾਂ, ਆ ਵੀ ਹਜ਼ਾਰ ਦੀਆਂ ਛੇ। ਆਹ ਦੇਖੋ ਬਾਈ, ਪੂਰੀ ਵਧੀਆ ਕੁਆਲਿਟੀ ਆ, ਹਜ਼ਾਰ ਦੀਆਂ ਛੇ ਆ।
ਆ ਲਓ ਜੀ, ਵੀਡੀਓ ਨੂੰ ਸ਼ੇਅਰ ਕਰੀ ਚੱਲੋ।
ਤੇ ਜੇ ਇੱਕ ਵਾਰੀ ਮੰਨ ਲਓ ਲੈ ਗਏ ਨਾ ਕੱਪੜੇ, ਛੇ ਮਹੀਨੇ ਮੈਨੂੰ ਲੋੜ ਲੱਗਦਾ ਲੋੜ ਨਹੀਂ ਹੈਗੀ, ਤੇ ਟਰਾਲੇ ਹੀ ਲਹਾ ਲਿਆ, ਜਮਾ ਸਰੀ ਕਰਾਇਆ ਪਿਆਗਾ।
ਆ ਲਓ ਜੀ, ਆ ਚੱਕੋ ਟੀ ਸ਼ਰਟਾਂ ਵੀ ਹਜ਼ਾਰ ਦੀਆਂ ਛੇ ਆ ਜੀ।
ਆਹ ਹਜ਼ਾਰ ਦੀਆਂ ਛੇ।
ਹਾਂਜੀ ਹਾਂਜੀ, ਹਜ਼ਾਰ ਦੀਆਂ ਛੇ।
ਤੇ ਹੋਰ ਚੀਜ਼ ਤੇ ਸਾਰੀਆਂ ਆਈਟਮਾਂ ਦਿਖਾ ਦੇ ਕਰਾਂ।
ਹੋਰ ਆਪਣੇ ਬਾਕੀ ਆਪਣੇ ਕੋਲ ਪੈਂਟਾਂ ਆ ਜਾਣਗੀਆਂ ਪੰਦਰਾਂ ਸੌ ਰੁਪਏ ਦੀਆਂ ਤਿੰਨ ਜੀ, ਤਿੰਨ ਹਾਂਜੀ, ਜਿੰਨਾ ਵੀ ਪੰਦਰਾਂ ਸੌ ਰੁਪਏ ਦੀਆਂ ਤਿੰਨ ਜੀ।
ਆਹ ਪੰਦਰਾਂ ਸੌ ਦੀਆਂ ਤਿੰਨ। ਹਾਂਜੀ, ਹਾਂ ਹਾਂ, ਦਿਖਾ ਦੇ ਵੀਰੇ।
ਸਟਾਕ ਬਹੁਤ ਹੈ ਜੀਨ ਦੇ ਵਿੱਚ। ਆ ਲਓ ਜੀ, ਪੰਦਰਾਂ ਸੌ ਰੁਪਏ ਦੀਆਂ ਤਿੰਨ ਆ, ਦੇਖੋ ਪੂਰੀਆਂ ਘੈਂਟ ਜੀਨਾਂ ਫਰੈਸ਼।
ਆਹ ਆ ਉਹੀ ਆ ਲੰਬੂ ਵਾਲੀਆਂ ਘੈਂਟ ਪੂਰੀਆਂ ਸਿਰਾ ਆ ਗਈਆਂ ਜਮਾ।
ਆ ਲਓ ਜੀ, ਆ ਲਓ, ਪੂਰੀ ਡਿਜ਼ਾਈਨ ਬਹੁਤ ਹੈ।
ਇਹ ਆਹ ਦੇਖੋ, ਬਹੁਤ ਡਿਜ਼ਾਈਨ ਆ ਬਾਈ, ਬਹੁਤ ਕਲਰ ਆ। ਤੇ ਪਹੁੰਚ ਜਾਓ ਹੁਣ ਤੁਸੀਂ ਰਾਮਪੁਰੇ।
ਆ ਲਓ ਜੀ, ਫੁੱਲ ਬਾਜੂ ਟੀ-ਸ਼ਰਟ ਆ ਗਈਆਂ ਹਜ਼ਾਰ ਦੀਆਂ ਛੇ ਜੀ।
ਤੇ ਆਹ ਵੀ ਦਿਖਾ ਦੇ ਇਧਰ, ਹਜ਼ਾਰ ਦੀਆਂ ਛੇ ਆ ਇਹ।
ਹਜ਼ਾਰ ਦੀ ਛੇ ਦੇ ਵਿੱਚ ਬਹੁਤ ਚੀਜ਼ਾਂ ਮਿਲਣਗੀਆਂ, ਠੰਡ ਵਾਲੇ ਕੱਪੜੇ ਮਿਲਣਗੇ, ਗਰਮੀ ਵਾਲੇ ਕੱਪੜੇ ਮਿਲਣਗੇ, ਤੇ ਵਿੰਚੇਟਰਾਂ ਵੀ ਮਿਲਣਗੀਆਂ ਹਜ਼ਾਰ ਦੀਆਂ ਛੇ ਉੱਪਰ ਪਈਆਂ ਨੇ, ਦਿਖਾ ਦਾਂਗੇ।
ਹਾਂ, ਸਾਰੇ ਤਰ੍ਹਾਂ ਦੇ। ਹਾਂ, ਸਾਰਾ ਕੁਝ ਹੀ ਮਿਲ ਜੂ ਯਾਰ।
ਕੋਟ ਕੂਟ ਬਾਈ ਯਾਰ ਨਜ਼ਾਰਾ ਹੀ ਬੰਨਤਾ
ਕਿਸੇ ਨੇ ਬਾਹਰਲੇ ਦੇਸ਼ ਜਾਣਾ ਉਹ ਵੀ ਸ਼ਾਪਿੰਗ ਕਰ ਸਕਦਾਗਾ, ਮੂਹਰੇ ਠੰਡ ਆਉਂਦੀ ਆ, ਤੁਸੀਂ ਕੁਝ ਵੀ ਲਿਜਾ ਸਕਦੇ ਹੋ।
ਆ ਲੈ ਬਾਈ, ਆਹ ਸ਼ਰਟਾਂ ਕਿੱਥੇ ਮਿਲਦੀ?
ਹੁਣ ਤਾਂ ਇਹਨੇ ਇਦੋਂ ਵੀ ਸਸਤਾ ਕਰਤਾ ਕੰਮ।
ਐਕਟਰ ਵਾਲੀ ਸ਼ਰਟਾਂ ਨੇ ਵੀਰੇ, ਆਹ ਦੇਖੋ ਹਜ਼ਾਰ ਰੁਪਏ ਦੀਆਂ ਛੇ, ਪੂਰੀਆਂ ਹਜ਼ਾਰ ਦੀਆਂ ਛੇ।
ਹਾਂ, ਇਹ ਹਜ਼ਾਰ ਦੀਆਂ ਛੇ ਆ। ਉੱਪਰ ਵਾਲਾ ਵੀ ਦਿਖਾਈ ਦੇਈਏ।
ਉੱਪਰ ਵਾਲਾ ਦਿਖਾ ਦਿੰਦੇ, ਚਲੋ ਜੀ ਉੱਪਰ ਚਲੋ।
ਹਾਂ ਮਾ ਚੱਲ ਜੋਤ, ਕੈਮਰਾ ਬੰਦ ਨਾ ਕਰੀ, ਘੁਮਾ ਦੇ ਸਾਰੇ ਕਿਤੇ। ਆ ਜਾ ਬਈ ਸ਼ਰਮਾ ਸਾਹਿਬ। ਸ਼ਰਮਾ ਕੰਮ ਬੜਾ ਖਿੱਚਿਆ ਫਿਰ ਹੈ।
ਕੰਮ ਤੁਹਾਡੀ ਕਿਰਪਾ ਹੀ ਸਾਰੀ, ਇਹ
ਹਾਂ, ਦੱਬਦੀ ਕਿੱਲੀ।
ਗਿੱਲੀ ਦੱਬ ਕੇ ਰੱਖਣੀ ਹੈ ਪੂਰੀ।
ਹਾਂ ਲਾ ਵੀ ਆ ਜਾਓ ਕਰਾਂ। ਹੁਣ ਕੰਧ ਪਹਿਲਾਂ ਵੀ ਬਣਾਤੀ ਸੀ ਆਪਾਂ। ਹੂੰ, ਆਹਾ ਹਜ਼ਾਰ ਦੀਆਂ ਛੇ।
ਆ ਆ ਗਈਆਂ ਹਜ਼ਾਰ ਰੁਪਏ ਦੀਆਂ ਛੇ ਬਾਈ ਕੋਟ, ਖੋਲ ਦੋ ਕਿਹਨਾਂ ਨੂੰ, ਹਜ਼ਾਰ ਦੇ ਛੇ ਕੋਟ ਆ ਬਾਈ, ਨੈਟ ਲੱਗੀ ਹੋਈ ਆ।
ਇਹ ਆਹ ਦੇਖੋ ਬਈ, ਲਾ ਹਜ਼ਾਰ ਦੀਆਂ ਛੇ। ਸ਼ੋਰੂਮ ਵਾਲਾ ਤਾਂ ਬਾਰਾਂ ਚੌਦਾਂ ਸੌ ਚ ਰਗੜਦਾਗਾ।
ਇਹ ਬਸ ਜਿਹੜਾ ਤੁਹਾਨੂੰ ਦੱਸਦੀ ਵੀ ਇੱਕ ਮਹੀਨਾ ਆਫਰ ਚੱਲਣੇ ਨੇ ਬਾਈ, ਆਹ ਸਟਾਕ ਪਿਆ ਇੰਨਾ ਕਲੀਅਰ।
ਹਾਂ, ਸਾਰੇ ਕਿਤੇ ਮਾਰਦੇ ਕੈਮਰਾ, ਭਰੇ ਪਏ ਆ ਬੈਗ ਵੱਡੇ ਇਹਨਾਂ ਦੇ।
ਹਾਂਜੀ
ਬਸ ਸਰੀ ਗੱਲਬਾਤ ਆ, ਆ ਦਿਖਾ ਦਿੰਨੇ ਆ ਸਾਰਾ ਤੁਹਾਨੂੰ।
ਆ ਲਓ, ਜੇ ਹੋਰ ਵਧੀਆ ਟਰੈਕ ਸੂਟ ਕੋਈ ਬਾਹਲੀ ਚੱਕਵਾਂ ਟਰੈਕ ਸੂਟ ਲੈਣਾ,
ਹਾਂ ਜੱਗੀ, ਦੱਸ ਕਿਵੇਂ ਲੱਗਦਾ ਤੈਨੂੰ?
ਪੂਰਾ ਘੈਂਟ ਆ ਬਈ, ਸਿਰਾ ਕੰਮ ਹੈਗਾ।
ਸਿਰਾ ਗੱਲਬਾਤ ਆ ਨਾ?
ਹਾਂ ਹਾਂ ਜਮਾ। ਆਹ ਦੇਖ ਟਰੈਕ ਸੂਟ ਕਿੰਨੇ ਸੋਹਣੇ ਹੈਗੇ, ਜਿਹੜੇ ਕਿ ਹਜ਼ਾਰ ਦੇ ਦੋ ਨੇ ਮਿਲਦਾ ਹਨਾ ਬਈ,
ਹਾਂ ਹਾਂ,
ਆ ਲਓ ਜੀ ਹਜ਼ਾਰ ਦੇ ਤਿੰਨ ਬਾਈ।
ਹਜ਼ਾਰ ਦੇ
ਤਿੰਨ ਬਾਈ ਤਿੰਨ।
ਆ ਜਵਾਕ, ਆ ਜਵਾਕਾਂ ਦੇ ਵੀ ਆ ਗਏ ਨਾਲ, ਜਵਾਕ ਵੀ
ਤਿੰਨ, ਇਹਦਾ ਵੱਡੇ ਲੈਵਲ ਦੀ ਗੱਲਬਾਤ ਆ।
ਹਾਂ, ਹੁਣ ਲੁਧਿਆਣੇ ਜਾਣ ਦੀ ਲੋੜ ਹੈਗੀ ਆ?
ਖੁਸ਼ ਕਰ ਦਿੰਦੇ ਆ।
ਨਾ ਨਾ, ਲੁਧਿਆਣੇ ਵਾਲੇ ਤਾਂ ਉਰੇ ਆਉਣ ਲੱਗ ਜਾਣਗੇ।
ਹਾਂ, ਆਉਣ ਆਉਣ ਲੱਗ ਜਾਣਗੇ ਨਾ।
ਆ ਲਓ ਹਜ਼ਾਰ।
ਲਾ ਵੀ ਰਾਮਪੁਰੇ ਆ ਜਾਓ ਹੁਣ, ਲੁਧਿਆਣੇ ਵਾਲਿਆਂ ਨੂੰ ਵੀ ਕਹਿ ਦਿੰਨੇ ਆ।
ਹਾਂਜੀ ਹਾਂਜੀ, ਹਜ਼ਾਰ ਰੁਪਏ ਦੇ ਤਿੰਨ ਟਰੈਕ ਸੂਟ।
ਆਹ ਦੇਖ ਲਓ, ਜਵਾਕਾਂ ਵਾਲੇ, ਲੇਡੀ ਵਾਲੇ, ਯਾਰ ਕਿਸੇ ਪੱਖੋਂ ਜਿਹੜਾ ਮਰਜ਼ੀ ਆ ਜਾਏ, ਉਹ ਮੁੜਦਾ ਨਹੀਂ ਗਾ ਕਿੱਥੋਂ।
ਆਹ ਲੋਰਾਂ ਆ ਗਈਆਂ ਨੈਟ ਵਾਲੀਆਂ ਬਾਈ ਮੋਟੀਆਂ, ਹਜ਼ਾਰ ਦੀਆਂ ਛੇ, ਛੇ ਲੋਰਾਂ ਬਾਈ ਹਜ਼ਾਰ ਦੀਆਂ, ਕੋਟ ਵੀ ਛੇ ਤੇ ਲੋਰਾਂ ਵੀ ਛੇ।
ਇਹ ਹਜ਼ਾਰ ਦੀਆਂ ਛੇ ਆ ਬਾਈ। ਹਾਂ ਹੂੰ ਠੀਕ ਆ।
ਤੇ ਸਵੈਟ ਸ਼ਰਟ ਦੱਸਦੀ ਤੁਹਾਨੂੰ, ਆ ਬੱਚਿਆਂ ਦੇ ਟਰੈਕ ਸੂਟ ਆ ਗਿਆ ਲੋ ਹਜ਼ਾਰ ਦੇ ਤਿੰਨ, ਹਜ਼ਾਰ ਦੇ ਤਿੰਨ ਜੀ।
ਹੂੰ ਇਹ ਹਜ਼ਾਰ ਦੇ ਤਿੰਨ, ਠੀਕ ਆ।
ਤੇ ਨਾਲ ਤੁਹਾਨੂੰ ਦੱਸ ਦਈਏ ਕੋਟੀਆਂ ਦਾ ਸਟਾਕ ਬਹੁਤ ਆ ਲੋ, ਹਜ਼ਾਰ ਦੀਆਂ ਤਿੰਨ ਜੀ, ਪੂਰੀਆਂ ਘੈਂਟ।
ਆ ਹਜ਼ਾਰ ਦੀਆਂ ਤਿੰਨ ਆ ਕੋਟੀਆਂ।
ਪੰਦਰਾਂ ਸੌ ਰੁਪਏ ਦੇ ਤਿੰਨ ਵੇਚੀਆਂ ਨੇ ਵੀਰੇ, ਹੁਣ ਸਟਾਕ ਨਵੀਂ ਦੁਕਾਨ ਦੀ ਪ੍ਰਮੋਸ਼ਨ ਕਰਕੇ ਰੇਟ ਕਰਤੇ ਹਜ਼ਾਰ ਦੀਆਂ ਤਿੰਨ।
ਹਾਂ, ਪ੍ਰਮੋਸ਼ਨ ਹੀ ਕਰਨੀ ਆ ਯਾਰ ਅਸੀਂ ਮਹੀਨਾ। ਆ ਜਾਓ ਕਰਾਂ ਹੁਣ।
ਆਇਓ, ਮਹੀਨਾ ਹੀ ਰੇਟ ਮਿਲਣਗੇ, ਵੀਡੀਓ ਸ਼ੇਅਰ ਕਰੀ ਚੱਲੋ,
ਹਾਂ, ਬਸ ਦੱਬ ਦੀ ਇਕੱਲੀ ਵੀਡੀਓ ਸ਼ੇਅਰ ਕਰਕੇ ਆਇਓ, ਸ਼ਾਪਿੰਗ ਕਰ ਲਓ, ਟੀ-ਸ਼ਰਟ ਫ੍ਰੀ ਦੇਵਾਂਗੇ।
ਫ੍ਰੀ ਦੇਵਾਂਗੇ ਬਾਈ ਜਮਾਂ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਦੇ ਨਾਲ।
ਹਾਂ ਹਾਂ, ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ। ਇੱਕ ਤੁਹਾਨੂੰ ਹੋਰ ਦੱਸਦੇ ਆ, ਜੇ ਤੁਸੀਂ ਬੱਸ ਉਤਰਿਆ, ਤੁਹਾਡੇ ਕੋਲ ਕੋਈ ਸਾਧਨ ਨਹੀਂ, ਸਾਧਨ ਵੀ ਭੇਜ ਦਾਂਗੇ।
ਲੈ ਕੇ ਜਾਵਾਂਗੇ ਬਾਈ, ਫੋਨ ਕਰ ਦਿਓ, ਜਾਊਗੀ ਬੰਦਾ ਪੈਦਲ ਆਇਆਗਾ, ਬੱਸ ਤੇ ਆਏਗਾ, ਤੇ ਜੇ ਕੋਈ ਵਹੀਕਲ ਤੇ ਆਇਆ ਤਾਂ ਵੀ ਆਪਾਂ ਨੂੰ ਅਰੇਂਜਮੈਂਟ ਕਰਕੇ ਦੇ।
ਹਾਂ, ਜ਼ਿਲ੍ਹਾ ਬਠਿੰਡਾ, ਸ਼ਹਿਰ ਰਾਮਪੁਰਾ, ਬੱਸ ਸਟੈਂਡ ਕੋਲੇ ਜਦੋਂ ਪਹਿਲੇ ਸੱਜੇ ਹੱਥ ਗਲੀ ਮੁੜੋਗੇ, ਡੱਗੀ ਵਾਲੇ ਸਕੂਲ ਦੇ ਸਾਹਮਣੇ ਆ। ਤੇ ਨੰਬਰ ਕਿੰਨਾ ਬਈ?
ਹਾਂਜੀ, ਬਹੱਤਰ ਚਾਰ ਸਤਾਨਵੇਂ ਬਾਈ ਜੀ, ਅੱਸੀ ਹਜ਼ਾਰ ਹੈ ਜੀ।
ਹੁਣ ਵੀਡੀਓ ਸ਼ੇਅਰ ਕਰਨ ਵਾਲੀ ਨੇਰੀ ਠਾ ਦਿਓ, ਇਦੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਆਫਰ ਤੁਹਾਨੂੰ ਪੰਜਾਬ 'ਚ ਐਡਾ ਘੈਂਟ ਮਿਲ ਜੂਗਾ।
ਦੇਖੋ ਬਾਈ, ਆਪਾਂ ਤਾਂ ਕਿਸੇ ਗੱਲ ਤੋਂ ਭੱਜੇ ਨਹੀਂ।
ਹੂੰ ਹੂੰ ਹੂੰ
ਚਾਰ ਸਾਲ ਪਹਿਲਾਂ ਵੀਡੀਓ ਪਾਈ ਸੀ, ਉਹੀ ਰੇਟ ਨੇ, ਉਹੀ ਟਾਈਮ, ਸਾਰੀ ਗੱਲਬਾਤ ਹੈ। ਤੇ ਜਗ੍ਹਾ ਜ਼ਰੂਰ ਬਦਲੀ ਹੈ, ਇਹ ਜਗ੍ਹਾ ਜਿਹੜੀ ਬਦਲੀ ਹੈ ਬਾਈ ਰੰਧਾਵੇ ਦੀ ਕਿਰਪਾ ਹੋਈ ਹੈ।
ਹੂੰ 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 ਹਾਂ ਹਾਂ, ਆਹ ਦੇਖ ਇੱਧਰ ਮਾਰਨਾ ਕੈਮਰਾ।
ਛੋਟੀ ਜਿਹੀ ਦੁਕਾਨ ਸੀ ਬਾਈ ਸਾਡੀ, ਛੋਟੇ ਜਿਹੇ ਦੁਕਾਨਦਾਰ ਸੀਗੇ, ਰੇਟ ਰੱਖ ਤੇ ਦਿਲ ਜ਼ਰੂਰ ਵੱਡੇ ਨੇ ਤੇ ਬਸ ਆਫਰਾਂ ਕਰਤੀਆਂ ਤੇ ਚੱਲੀ ਜਾਂਦਾਗਾ। ਇੱਧਰ ਫੁੱਲ ਸਟਾਕ ਪਿਆਗਾ ਬਾਈ।
ਇਹ ਤਾਂ ਜਿਵੇਂ ਨਾ ਤੂੜੀ ਵਾਲੀ ਸਵਾਦ ਨਹੀਂ ਆਪਾਂ ਲਾਤੜ ਲਾਤੜ ਕੇ ਭਰੀ ਹੁੰਦੀ, ਐ ਭਰੀ ਖੜੇ ਆ ਤਾਂ ਪਤੰਦਰਾ। ਬਸ ਹੁਣ ਤੁਸੀਂ ਆਉਣ ਵਾਲੇ ਬਣੋ ਤੇ ਸਮਾਨ ਵੀ ਬਹੁਤ ਸਸਤਾ, ਪਹੁੰਚ ਜੋ ਕਰਾਂ ਸਿਰਾ ਗੱਲਬਾਤ ਆ। ਹੋਰ ਸ਼ਰਮਾ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਬਸ ਬਾਈ ਸਾਰਿਆਂ ਦਾ ਧੰਨਵਾਦ ਕਰਦੇ ਆਪਾਂ, ਜਿੰਨੇ ਵੀ ਬੰਦੇ ਆਪਣੀ ਵੀਡੀਓ ਦੇਖਦੇ ਨੇ, ਜਿੰਨੇ ਵੀ ਆਪਣੇ YouTube ਵਾਲੇ ਭਰਾ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਨੇ ਤੇ ਦਿਲੋਂ ਧੰਨਵਾਦ ਕਰਦੇ ਆ ਬਾਈ।
ਹਾਂ ਹੂੰ
ਅਸੀਂ ਤਾਂ ਯਾਰ ਇੰਨੇ ਕ ਹਰੇਕ ਬੰਦੇ ਦਾ ਇੰਨਾ ਕੁ ਗੁਣ ਮੰਨਦੇ ਆ ਵੀ ਕੋਈ ਬੰਦਾ ਸਾਡੇ ਵਾਸਤੇ ਥੋੜਾ ਜਿਹਾ ਪਸੀਨਾ ਕਿਸੇ ਡਿੱਗ ਪਏ, ਅਸੀਂ ਸਾਰੀ ਉਮਰ ਯਾਦ ਰੱਖਣ ਵਾਲੇ ਬੰਦੇ ਆ, ਠੀਕ ਹੈ।
ਹੂੰ ਹੂੰ ਗੁਣ ਨਹੀਂ ਬੁਲਾਉਂਦੇ ਕਿਸੇ ਦਾ।
ਆਪਦੇ ਮੂੰਹ ਨਾਲ ਲਿਖੇ ਵੀ ਗੁਣ, ਜਿਹੜਾ ਬੰਦਾ ਆਪਣੇ ਇੱਕ ਵਾਰੀ ਕੰਮ ਆ ਗਿਆ ਯਾਰ, ਬਸ ਆਪਾਂ ਸਾਰੀ ਉਮਰ ਉਹਨੂੰ ਦਿਲ 'ਚ ਬਿਠਾ ਕੇ ਰੱਖਦੇ ਆ ਵੀ ਹਾਂ ਇਹ ਬੰਦਾ ਆਪਣੇ ਯਾਰ ਮਾੜੇ ਟਾਈਮ 'ਚ ਕੰਮ ਆਇਆ ਜੀ।
ਹਾਂ, ਬਸ ਜਿਉਂਦੇ ਰਹੋ, ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ, ਧੰਨਵਾਦ।